ਕਾਨਫਰੰਸ ਹੈਗੀ ਆ। ਇਹ ਕੱਲ੍ਹ ਇੱਕ ਮੁਕੱਦਮਾ ਨੰਬਰ ਦ- ਅਸੀਂ ਦੋ ਦਰਜ ਕੀਤਾ ਵਾ ਤੇ ਉਹਦੇ ਵਿੱਚ ਅਸੀਂ ਪਚਵੰਜਾ ਸੌ ਗੋਲੀਆਂ ਜਿਹੜੀਆਂ ਨੇ ਉਹ ਟਰਾਮਾਡੋਲ ਦੀਆਂ, ਉਹ ਬਰਾਮਦ ਕੀਤੀਆਂ ਨੇ, ਜਿਹਦੇ ਵਿੱਚ ਇੱਕ ਅਕਿਊਜ਼ਡ ਨੂੰ ਅਸੀਂ ਅਰੈਸਟ ਕੀਤਾ, ਜਿਹਦਾ ਨਾਮ ਹੈਗਾ ਭਜਨ ਸਿੰਘ ਉਰਫ ਭਜਨ, ਉਮਰ ਕਰੀਬ ਦੀ ਚਾਲੀ ਕੁ ਸਾਲ ਆ ਤੇ ਇਹ ਟਿਵਾਣਾ ਕਲਾਂ, ਥਾਣਾ ਸਦਰ ਜਲਾਲਾਬਾਦ ਦਾ ਰਹਿਣ ਵਾਲਾ।
ਹੂੰ
ਇਹਦੇ ਕੋਲ ਕੱਲ੍ਹ ਸਾਡੇ ਸਬ ਇੰਸਪੈਕਟਰ ਹਰਦੇਵ ਸਿੰਘ ਦੀ ਜਿਹੜੀ ਟੀਮ ਆ, ANTF ਦੀ ਟੀਮ, ਉਹ ਪੈਟਰੋਲਿੰਗ ਤੇ ਸੀਗੀ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਕੋਈ ਜਿਹੜਾ ਇਦਾਂ ਦੀਆਂ ਨਸ਼ੇ ਦੀਆਂ ਗੋਲੀਆਂ ਜਿਹੜੀਆਂ ਇਹ ਲਿਆ ਕੇ, ਬਾਹਰੋਂ ਲਿਆ ਕੇ ਤੇ ਆਪਣੇ ਏਰੀਏ ਦੇ ਵਿੱਚ ਵੇਚਦਾ। ਤੇ ਉਹਦੇ ਤਹਿਤ ਫਿਰ ਅਸੀਂ ਕਾਰਵਾਈ ਕਰਦੇ ਹੋਏ ਸਾਡੀ ਟੀਮ ਨੇ ਇਹਨੂੰ ਰਾਉਂਡ ਅਪ ਕਰਕੇ ਤੇ ਮੁਕੱਦਮਾ ਨੰਬਰ ਦੋ ਦਰਜ ਕੀਤਾ ਤੇ ਪਚਵੰਜਾ ਸੌ ਗੋਲੀ ਜਿਹੜੀ ਤੋਂ ਬਰਾਮਦ ਹੋਈ ਹੈ।
ਕੋਈ ਮੈਡੀਕਲ ਸਟੋਰ ਸੀ ਇਹਦਾ ਜਾਂ ਵੈਸੇ ਹੀ ਵੇਚਦਾ ਸੀਗਾ ਜੀ?
ਇਹ ਨਹੀਂ ਜੀ, ਇਹ ਐਕਚੁਅਲੀ ਇਹ ਦਾ ਆਪਣਾ ਨਾ ਕੈਂਟਰ ਚਲਾਉਂਦਾ ਇਹ ਅ, ਮੰਡੀ ਦੇ ਵਿੱਚ। ਉਹ ਕੈਂਟਰ ਦੀ ਆੜ ਦੇ ਵਿੱਚ ਮੰਡੀ ਦੇ ਵਿੱਚ ਜਿਹੜੇ ਡਰਾਈਵਰ ਹੈਗੇ ਜਾਂ ਦੂਜੇ ਹੋਰ ਲੇਬਰ ਕਲਾਸ ਹੈਗੀ ਆ, ਉਹਨਾਂ ਨੂੰ ਇਹ ਗੋਲੀਆਂ ਗਾਲੀਆਂ ਸਪਲਾਈ ਕਰਦਾ ਸੀ ਬਾਹਰੋਂ ਲਿਆ ਕੇ।
ਇਹ ਕੋਈ ਪਤਾ ਲੱਗਿਆ ਜੀ ਕਿੱਥੋਂ ਲਿਆਉਂਦਾ ਸੀਗਾ ਇੰਨੀਆਂ ਗੋਲੀਆਂ ਇੰਨੀ ਵੱਡੀ ਗਿਣਤੀ 'ਚ?
ਹਾਂਜੀ, ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਆ। ਅੱਜ ਅਸੀਂ ਇਹਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਥੋੜੀ ਦੇਰ ਬਾਅਦ ਇਹਦਾ ਰਿਮਾਂਡ ਸਾਡੇ ਕੋਲ ਸਾਨੂੰ ਮਿਲ ਜਾਣਾ। ਉਸ ਤੋਂ ਬਾਅਦ ਜਿਹੜੀ ਅਗਲੀ ਇਨਵੈਸਟੀਗੇਸ਼ਨ ਆ, ਇਹ ਕਿੱਥੋਂ ਲੈ ਕੇ ਆ ਰਿਹਾ ਤੇ ਬੈਕਵਰਡ ਤੇ ਫਾਰਵਰਡ ਲਿੰਕੇਜ ਆ ਤੇ ਕਿੱਥੋਂ ਇਹ ਇਹਨੂੰ ਸਪਲਾਈ ਹੋ ਰਹੀ ਸੀ ਤੇ ਕਿੱਥੇ ਕਿੱਥੇ ਇਹਨੇ ਗਾਂਹ ਦਿੰਦਾ ਸੀ, ਉਹਦੇ ਬਾਰੇ ਅਜੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਤੁਹਾਨੂੰ ਬਾਅਦ ਚ ਦੱਸ ਦਾਂਗੇ।
ਕਿੰਨੇ ਬੰਦੇ ਸੀਗੇ ਸਰ ਇਹ?
ਸਰ, ਇਹ ਕੱਲ
ਇਹ ਇਕੱਲਾ ਹੀ ਬੰਦਾ ਜੀ, ਕੋਈ ਬੰਦਾ ਜੀ।
ਇਸ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਫਿਲਹਾਲ ਅਹ ਨਹੀਂ ਜੀ, ਇਹਦਾ ਕ੍ਰਿਮੀਨਲ ਰਿਕਾਰਡ ਨਹੀਂ ਅਜੇ ਹੈਗਾ ਕੋਈ ਵੀ ਇੱਥੇ ਮੁਕੱਦਮਾ ਨਹੀਂ ਦਰਜ ਹੈਗਾ।
ਸਰ, ਕਿ ਦੇਖਿਆ ਗਿਆ ਇਹ ਸਾਰੇ ਇਕੱਲੀਆਂ ਗੋਲੀਆਂ ਹੀ ਵੇਚਦਾ ਕਿ ਹੋਰ ਵੀ ਕੋਈ ਨਸ਼ਾ?
ਨਹੀਂ, ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਮਤਲਬ ਆ ਰਹੀ ਹੈ, ਅਸੀਂ ਜਿਹੜੀ ਇਨਫੋਰਮੇਸ਼ਨ ਕਲੈਕਟ ਕੀਤੀ ਆ, ਉਹ ਸਿਰਫ ਇਹ ਗੋਲੀਆਂ ਦਾ ਜਿਹੜਾ ਵਾ ਸਿੰਥੈਟਿਕ ਡਰੱਗ ਦਾ ਹੀ ਕੰਮ ਕਰ ਰਿਹਾ ਸੀ।
ਸਰ, ਪੁੱਛਗਿੱਛ ਤੋਂ ਬਾਅਦ 'ਚ ਹੋਰ ਵੀ ਇਹਦੇ ਕੋਲ ਕੁਝ ਬਰਾਮਦ?
ਬਿਲਕੁਲ ਜੀ, ਅਸੀਂ ਮਾਨਯੋਗ ਕੋਰਟ 'ਚ ਹੁਣ ਇਹ- ਇਹਨੂੰ ਪੇਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆ ਜਾਂਦਾ ਰਿਮਾਂਡ ਤੇ ਤੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਅੱਗੇ ਬੈਕਵਰਡ ਲਿੰਕੇਜ ਕਿੱਥੇ ਆ, ਫਾਰਵਰਡ ਕਿਹਨੂੰ ਇਹ ਸਮਾਨ ਕਿੱਥੋਂ ਲਿਆ, ਕਿੱਥੇ ਜਾਣਾ, ਉਹਦੇ ਬਾਰੇ ਅਸੀਂ ਬਾਅਦ ਚ ਡਿਸਕਲੋਜ਼ ਕਰਾਂਗੇ।
ਜਿਹੜੀਆਂ ਗੋਲੀਆਂ ਫੜੀਆਂ ਗਈਆਂ ਸਾਰੇ ਬੈਨ ਨੇ ਪੰਜਾਬ ਦੇ ਵਿੱਚ ਜਾਂ ਕਿਸੇ ਜਗ੍ਹਾ ਤੇ ਚੱਲਦੀਆਂ ਵੀ ਨੇ ਇਹ ਵੈਸੇ?
ਨਹੀਂ ਜੀ, ਇਹ ਬੈਂਡ ਨੇ।
ਪੂਰੇ?
ਹਾਂ, ਐਨਡੀ ਤਹਿਤ ਆਉਂਦੀਆਂ ਨੇ ਇਹ।
ਹੂੰ।
ਤੇ ਇਹ ਬਰਾਮਦ ਜਿਹੜੀਆਂ ਕੀਤੀਆਂ ਸੀ ਪਚਵੰਜਾ ਸੌ।